ਹਾਂਜੀ ਬੀਬੀ ਜੀ, ਜੈ ਮਸਤਾਂ ਦੀ।
ਜੈ ਮਸਤਾਂ ਦੀ।
ਬੀਬੀ ਜੀ, ਦੇਖਿਆ ਜਾ ਰਿਹਾ ਹੈ ਕਿ ਤੁਹਾਡੇ ਦਰਬਾਰ ਤੇ ਅਕਸਰ ਹੀ ਚਮਤਕਾਰ ਹੋ ਰਹੇ ਨੇ। ਤੁਹਾਡਾ ਤੁਸੀਂ ਆਪਣਾ ਸ਼ੁਭ ਨਾਮ ਦੱਸ ਰਹੇ ਸਕਦੇ ਆ ਜੀ?
ਹਾਂਜੀ, ਮੇਰਾ ਨਾਮ ਕੁਲਵਿੰਦਰ ਆ, ਬੀਬੀ ਕੁਲਵਿੰਦਰ ਜੀ।
ਹਾਂਜੀ, ਹੁਣੇ ਹੁਣੇ ਦੇਖਣ ਨੂੰ ਆਇਆ ਕਿ ਦਰਬਾਰ ਵਿੱਚ ਖੜਾ ਈ ਰਿਕਸ਼ਾ ਆਪਣੇ ਆਪ ਚੱਲਣ ਲੱਗ ਪਿਆ, ਇਹਦੇ ਬਾਰੇ ਕੀ ਕਹਿ ਕਹਿਣਾ ਹੈ ਤੁਹਾਡਾ?
ਇਹਦੇ ਬਾਰੇ ਹੁਣ ਅਸੀਂ ਕੁਝ ਕਹਿ ਨਹੀਂ ਸਕਦੇ, ਬਾਪੂ ਜਾਣਦਾ ਜੋ ਕਰਦਾ ਹੈ, ਠੀਕ ਹੈ ਨਾ। ਸਾਨੂੰ ਇਹਦੇ ਬਾਰੇ ਕੁਝ ਨਹੀਂ, ਸਾਨੂੰ ਤਾਂ ਆਪ ਨਹੀਂ ਪਤਾ ਸੀ। ਜੇ ਮਤਲਬ ਜੇ ਸੀਸੀਟੀਵੀ ਕੈਮਰਾ ਨਾ ਲੱਗਿਆ ਹੁੰਦਾ ਤੇ ਅਸੀਂ ਵੀ ਕਹਿਣਾ ਸੀ ਵੀ ਸ਼ਾਇਦ ਕਿਸੇ ਨੇ ਸ਼ਰਾਰਤ ਕਰਤੀ ਹੋਊਗੀ ਜਾਂ ਆਂਢ ਗੁਆਂਢ, ਹੈ ਨਾ। ਤੇ ਪਰ ਉਹ ਜਦੋਂ ਅਸੀਂ ਕੈਮਰੇ ਵਿੱਚ ਦੇਖਿਆ, ਫਿਰ ਸਾਨੂੰ ਪਤਾ ਲੱਗਿਆ ਕਿ ਮਤਲਬ ਬਾਪੂ ਦੇ, ਚਲੋ ਜੋ ਵੀ ਹੈਗਾ ਬਾਪੂ ਕਰਨ ਦੇ ਸਾਰਾ ਕੁਝ।
ਪਰ ਤੁਸੀਂ ਉਹ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਇਸ ਸੰਬੰਧ ਦੇ ਵਿੱਚ, ਇਸ ਹੋਏ ਚਮਤਕਾਰ ਦੇ ਸੰਬੰਧ ਵਿੱਚ?
ਅਸੀਂ ਤੇ ਸੰਗਤ ਨੂੰ ਜੋ ਵੀ ਆ, ਸੰਗਤ ਦੇ ਆਪਣੇ ਆ, ਜੋ ਵੀ ਉਹਨਾਂ ਨੇ ਕਰਨਾ, ਅਸੀਂ ਤਾਂ ਕੁਝ ਕਹਿ ਨਹੀਂ ਸਕਦੇ ਹੈਗੇ। ਬਾਕੀ ਇਹ ਆ ਕਿ ਜਿਹੜੇ ਦਰਬਾਰ ਹੈਗੇ ਆ, ਅਸੀਂ ਕਹਿ ਦਿੰਨੇ ਆ ਵੀ ਇਦਾਂ ਨਹੀਂ ਇਦਾਂ, ਪਰ ਹੈ ਜੇ ਸੇਵਾ ਕਰਦੇ ਨਾ, ਮਾਲਕ ਜ਼ਰੂਰ ਹੈ, ਠੀਕ ਆ। ਇਹਨਾਂ ਨੇ ਇੱਕ ਕਰਿਸ਼ਮਾ ਨਹੀਂ ਕੀਤਾ, ਬੜੇ ਕਰਿਸ਼ਮੇ ਕਰਦੇ ਆ, ਬਹੁਤ ਜ਼ਿਆਦਾ ਕਰਿਸ਼ਮੇ ਕਰਦੇ ਆ, ਠੀਕ ਹੈ। ਪਰ ਇਹ ਹੈ ਕਿ ਇਹ ਦਰਬਾਰ ਇਦਾਂ ਦਾ ਹੈ ਕਿ ਇੱਥੇ ਜਿਹੜਾ ਵੀ ਆਉਂਦਾ ਹੈ ਦਰਬਾਰ ਦੇ ਉੱਤੇ, ਕੋਈ ਮਤਲਬ ਇਦਾਂ ਦਾ ਸ਼ਖਸ ਨਹੀਂ ਹੈਗਾ ਕਿ ਜਿਹਨੂੰ ਕੁਝ ਨਾ ਮਿਲਿਆ ਹੋਵੇ ਵਿਸ਼ਵਾਸ ਨਾਲ। ਜਿਹੜਾ ਕੋਈ ਵੀ ਵਿਸ਼ਵਾਸ ਦੇ ਨਾਲ ਇੱਥੇ ਆਇਆ ਆ, ਉਹਨੇ ਸਾਰਾ ਕੁਝ ਪਾਇਆ ਆ।